ਦੀ ਵਾਇਕਰ ਸਾਹਿਬ ਜੀਓ ਸੋਰਠ ਮਹੱਲਾ ਪੰਜਵਾ ਘਰ ਦੀ ਜਾ ਦੋਪਦੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦਿ RAM DAS ਸਰੋ ਵਰਨਾਤੇ ਸਭ ਉਤਰੇ ਪਾਪ ਕਮਤੇ ਨਿਰਮਲ ਹੋਏ ਕਰਿ ਸ਼ਨਨ ਗਉਰ ਪੁਰੇ ਕੀਨੇ ਦਨ RAM DAS ਸਰਵਰਨਤੇ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰਿ ਈਸ਼ਨਾਨ ਗੁਰਪੂਰੈ ਕੀਨੇ ਦਾਨ ਸਭ ਕੁਸਲ ਖੇਮ ਪ੍ਰਭ ਧਾਰੇ ਸਹੀ ਸਲਾਮਤ ਆਬ ਤੋ ਤੇ ਉਬਾਰੀ ਗੁਰ ਕਾ ਸ਼ਬਦ ਵਿਚਾਰੇ ਰਹਾ ਸਾਧ ਸੰਗ ਮਲਲਾਤੀ ਪਾਰ ਬ੍ਰਹਮ ਪਯੋ ਸਾਥੀ ਨਾਨਕ ਨਾਮ ਤੇਆ ਆਦਿ ਬੁਰਖ ਪ੍ਰਭ ਪਾਇਆ ਸਾਦ ਸੰਗ ਮਲ ਲਾਤੀ ਪਾਰ ਬਰਮ ਪਇਓ ਸਾਥੀ ਨਾਨਕ ਨਾਮ ਤੇ ਆਇਆ ਹੇ ਗੁਰਜ ਕਾ ਖਲਸਾ ਵਾਹਿਗੁਰਜ ਕੀ ਫਤਿਹ